ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮੋਠ ਬਾਜਰੇ ਦੀ Khichdi ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੀ Khichdi ਹੈ ਸਰਦੀਆਂ ਵਿੱਚ ਹੀ ਬਣਾਈ ਜਾਂਦੀ ਹੈ, ਕਿਉਂਕਿ ਮੋਠ ਬਾਜਰੇ ਦੀ ਜਿਹੜੀ ਤਸੀਰ ਹੈ ਗਰਮ ਹੁੰਦੀ ਹੈ। ਇਸ ਕਰਕੇ ਮੋਠ ਬਾਜਰੇ ਦੀ Khichdi ਹਮੇਸ਼ਾ ਸਰਦੀਆਂ ਦੇ ਵਿੱਚ ਹੀ ਬਣਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਅੱਜ ਆਪਾਂ ਦੋ ਤਰੀਕਿਆਂ ਦੇ ਨਾਲ ਇਹ Khichdi ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਆਪਾਂ Khichdi ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਮੋਠ ਬਾਜਰੇ ਦੀ Khichdi ਬਣਾਉਣ ਦੇ ਲਈ ਆਪਾਂ ਇੱਕ ਕੌਲੀ ਮੋਠ ਤੇ ਬਾਜਰੇ ਦੀ ਲਈ ਹੈ। ਵੇਟ ਦੇ ਹਿਸਾਬ ਨਾਲ ਇਹ 200 ਗ੍ਰਾਮ ਹੈ। ਇਹ ਜਿਹੜਾ ਮੋਠ ਤੇ ਬਾਜਰਾ Khichdi ਬਣਾਉਣ ਦੇ ਲਈ ਆਪਾਂ ਨੂੰ ਰਲਿਆ ਹੋਇਆ ਬਾਜ਼ਾਰ ਵਿੱਚੋਂ ਮਿਲਦਾ ਹੈ, ਆਪਾਂ ਉਸ ਦਾ ਇਸਤੇਮਾਲ ਕਰ ਰਹੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਮੋਠ ਤੇ ਬਾਜਰੇ ਨੂੰ ਧੋ ਕੇ ਸਾਫ਼ ਕਰ ਲੈਂਦੇ। ਮੋਠ ਤੇ ਬਾਜਰਾ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਆਪਾਂ Khichdi ਬਣਾਉਣਾ ਸ਼ੁਰੂ ਕਰਦੇ ਹਾਂ। ਇੱਧਰ ਬਰਤਨ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ 1.5 ਲੀਟਰ ਪਾਣੀ ਦਾ ਪਾਵਾਂਗੇ। ਇੱਕ ਵਾਰੀ ਆਪਾਂ ਇਹਦੇ ਵਿੱਚ 1.5 ਲੀਟਰ ਪਾਣੀ ਪਾਵਾਂਗੇ। ਜੇਕਰ ਆਪਾਂ ਨੂੰ ਪਾਣੀ ਦੀ ਹੋਰ ਜ਼ਰੂਰਤ ਹੋਊਗੀ ਤਾਂ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਪਾਣੀ ਆਪਾਂ ਹੋਰ ਐਡ ਕਰ ਲਾਂਗੇ। ਤੇ Khichdi ਬਣਾਉਣ ਲਈ ਬਰਤਨ ਆ ਜਿਹੜਾ ਤੁਸੀਂ ਹਮੇਸ਼ਾ ਮੋਟੇ ਤਲੇ ਵਾਲਾ ਹੀ ਲੈਣਾ ਹੈ, ਕਿਉਂਕਿ ਜੇਕਰ ਬਰਤਨ ਦਾ ਤਲਾ ਜਿਹੜਾ ਪਤਲਾ ਹੋਏਗਾ ਤਾਂ Khichdi ਆਪਣੀ ਥੱਲੇ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਬਰਤਨ ਦਾ ਤਲਾ ਜਿਹੜਾ ਮੋਟਾ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਪਾਣੀ ਨੂੰ ਉਬਾਲਾ ਆਉਣ ਦੇਵਾਂਗੇ। ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਅੱਧੀ ਕੁ ਕੜਛੀ ਦੇਸੀ ਘਿਓ ਦੀ ਪਾਵਾਂਗੇ। ਦੇਸੀ ਘਿਓ ਪਾਉਣ ਦੇ ਨਾਲ Khichdi ਦਾ ਜਿਹੜਾ ਸਵਾਦ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। ਇਹਦੇ ਵਿੱਚ ਹਲਦੀ ਜਾਂ ਹੋਰ ਕਿਸੇ ਵੀ ਮਸਾਲੇ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਸਿਰਫ ਨਮਕ ਇਹਦੇ ਵਿੱਚ ਐਡ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਮੋਠ ਤੇ ਬਾਜਰਾ ਪਾ ਦਾਂਗੇ। ਮਿਲਾ ਲਾਂਗੇ, ਉੱਪਰੋਂ ਢੱਕ ਦਾਂਗੇ। ਪੂਰਾ ਨਹੀਂ ਆਪਾਂ ਇਹਨੂੰ ਢੱਕਣਾ, ਥੋੜਾ ਜਿਹਾ ਆਪਾਂ ਇਸ ਤਰ੍ਹਾਂ ਰੱਖਾਂਗੇ ਢੱਕਣ ਇਹਦਾ, ਨਹੀਂ ਤਾਂ ਆਪਣੀ Khichdi ਹੈ ਜਿਹੜੀ ਉਬਲ ਕੇ ਬਾਹਰ ਆ ਜਾਏਗੀ। ਤੇ ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਤੇ ਆਪਾਂ Khichdi ਨੂੰ ਪੱਕਣ ਦੇਵਾਂਗੇ। ਇਹ ਜਿਹੜੀ Khichdi ਹੈ ਇਹਨੂੰ ਆਪਾਂ ਕੁੱਕਰ ਦੇ ਵਿੱਚ ਵਿਸਲਾ ਲਵਾ ਕੇ ਵੀ ਬਣਾ ਸਕਦੇ ਹਾਂ, ਪਰ ਉਹਦਾ ਜਿਹੜਾ ਟੇਸਟ ਹੈ ਉਨਾ ਜ਼ਿਆਦਾ ਵਧੀਆ ਨਹੀਂ ਆਉਂਦਾ ਜਿੰਨਾ ਇਸ Khichdi ਦਾ ਆਏਗਾ, ਕਿਉਂਕਿ ਇਹਦਾ ਜਿਹੜਾ ਟੇਸਟ ਹੈ ਬਿਲਕੁਲ ਹਾਰੇ ਦੀ ਤਰ੍ਹਾਂ ਹੀ ਆਏਗਾ, ਜਿਸ ਤਰ੍ਹਾਂ ਆਪਾਂ ਹਾਰੇ ਦੇ ਵਿੱਚ Khichdi ਬਣਾਉਂਦੇ ਹਾਂ। ਤੇ ਹੁਣ ਆਪਾਂ Khichdi ਨੂੰ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ।
ਲਓ ਜੀ, ਤਕਰੀਬਨ 1 ਘੰਟਾ ਹੋ ਗਿਆ Khichdi ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹੇ ਸੀ, ਪਰ Khichdi ਹੈ ਜਿਹੜੀ ਆਪਣੀ ਹਜੇ ਵੀ ਪੂਰੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੋਈ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਲੀਟਰ ਪਾਣੀ ਹੋਰ ਪਾਵਾਂਗੇ। ਪਾਣੀ ਜਿਹੜਾ ਆਪਾਂ ਗਰਮ ਕਰਕੇ ਪਾਉਣਾ, ਠੰਡਾ ਪਾਣੀ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਠੰਡਾ ਪਾਣੀ ਪਾਉਣ ਦੇ ਨਾਲ ਇਹਦਾ ਜਿਹੜਾ Cooking ਦਾ ਪ੍ਰੋਸੈਸ ਹੈ ਰੁਕ ਜਾਂਦਾ। ਇਸ ਕਰਕੇ ਪਾਣੀ ਹੈ ਜਿਹੜਾ ਆਪਾਂ ਗਰਮ ਹੀ ਪਾਵਾਂਗੇ ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਫਿਰ ਪੱਕਣ ਦੇਵਾਂਗੇ। ਜਿੰਨੀ Khichdi ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ, ਉਨੀ ਜ਼ਿਆਦਾ ਟੇਸਟੀ ਬਣੂਗੀ। ਤੇ ਉੱਪਰੋਂ ਇਹਨੂੰ ਹੁਣ ਆਪਾਂ ਢੱਕ ਦਿੰਨੇ ਹਾਂ। ਲਓ ਜੀ, ਮੋਠ ਬਾਜਰੇ ਦੀ Khichdi ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਤੁਸੀਂ ਵੇਖ ਸਕਦੇ ਹੋ। ਇਸ ਤੋਂ ਜ਼ਿਆਦਾ ਗਾੜ੍ਹੀ ਨਹੀਂ ਆਪਾਂ ਇਹਨੂੰ ਕਰਨਾ, ਕਿਉਂਕਿ ਠੰਡੀ ਹੋ ਕੇ ਇਹਨੇ ਥੋੜ੍ਹੀ ਹੋਰ ਗਾੜ੍ਹੀ ਹੋ ਜਾਣਾ ਹੈ। ਇੱਥੇ ਆਪਾਂ 200 ਗ੍ਰਾਮ ਮੋਠ ਤੇ ਬਾਜਰਾ ਲਿਆ ਸੀ, 2 ਲੀਟਰ ਹੀ ਆਪਾਂ ਪਾਣੀ ਲਿਆ ਤੇ ਤਕਰੀਬਨ 2 ਘੰਟੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪੱਕਣ ਦਿੱਤਾ ਤੇ Khichdi ਤੁਸੀਂ ਦੇਖ ਸਕਦੇ ਹੋ। ਜਿੰਨਾ ਤੁਸੀਂ ਇਹਨੂੰ ਲੋ ਫਲੇਮ ਤੇ ਪਕਾਓਗੇ, Khichdi ਤੁਹਾਡੀ ਉਨੀ ਜ਼ਿਆਦਾ ਸਵਾਦ ਬਣੇਗੀ। ਹੁਣ ਇਸ Khichdi ਨੂੰ ਸਰਵ ਕਿਸ ਤਰ੍ਹਾਂ ਕਰਨਾ ਹੈ, ਉਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। Khichdi ਦੇ ਵਿੱਚ ਦੇਸੀ ਘਿਓ ਪਾ ਕੇ ਵੀ ਤੁਸੀਂ ਇਸ ਨੂੰ ਸਰਵ ਕਰ ਸਕਦੇ ਹੋ, ਦੁੱਧ ਪਾ ਕੇ ਵੀ ਸਰਵ ਕਰ ਸਕਦੇ ਹੋ, ਜਾਂ ਤੁਸੀਂ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਤਿਉੜ ਬਣਾ ਕੇ ਇਹਨੂੰ ਖਾਧਾ ਜਾਂਦਾ ਸੀ, ਉਸ ਤਰੀਕੇ ਦੇ ਨਾਲ ਇਹਨੂੰ ਤਿਉੜ ਬਣਾ ਕੇ ਵੀ ਖਾ ਸਕਦੇ ਹੋ। ਤਿਉੜ ਮਤਲਬ Khichdi ਦੇ ਵਿੱਚ ਦਹੀਂ ਪਾ ਕੇ ਉਹਦੇ ਵਿੱਚ ਦੁੱਧ ਦੀਆਂ ਸਿੱਧੀਆਂ ਧਾਰਾਂ ਮਾਰ ਕੇ ਉਹਨੂੰ ਖਾਧਾ ਜਾਂਦਾ ਸੀ ਤੇ ਉਹਨੂੰ ਤਿਉੜ ਕਹਿੰਦੇ ਆ। ਪਰ ਜੇਕਰ ਤੁਸੀਂ Khichdi ਨੂੰ ਤੜਕਾ ਲਾ ਕੇ ਖਾਣਾ ਪਸੰਦ ਕਰਦੇ ਹੋ ਤਾਂ ਆਪਾਂ ਤੁਹਾਨੂੰ ਤੜਕਾ ਲਾ ਕੇ ਵੀ ਦੱਸ ਦਿੰਦੇ ਹਾਂ ਕਿ ਇਹ ਜਿਹੜੀ Khichdi ਇਹਨੂੰ ਤੜਕਾ ਕਿਸ ਤਰ੍ਹਾਂ ਲਗਾਇਆ ਜਾਂਦਾ। ਚਲੋ ਜੀ, ਹੁਣ ਆਪਾਂ Khichdi ਨੂੰ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਇੱਧਰ ਪੈਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪੈਨ ਦੇ ਵਿੱਚ 2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਘਿਓ ਨੂੰ ਥੋੜ੍ਹਾ ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਥੋੜ੍ਹਾ ਜਿਹਾ ਚਟਕਾ ਲਾਂਗੇ ਜੀਰੇ ਨੂੰ। ਥੋੜ੍ਹਾ ਜਿਹਾ ਆਪਾਂ ਅਦਰਕ ਲਿਆ, ਉਹਨੂੰ ਵੀ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਿਆ ਤੇ ਦੋ ਆਪਾਂ ਹਰੀਆਂ ਮਿਰਚਾਂ ਲਈਆਂ, ਉਹ ਵੀ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਈਆਂ, ਉਹ ਵੀ ਵਿੱਚ ਪਾ ਦਾਂਗੇ ਇਹਦੇ। 1-1.5 ਮਿੰਟ ਤੱਕ ਹੀ ਆਪਾਂ ਇਹਨੂੰ ਭੁੰਨਾਂਗੇ, ਜ਼ਿਆਦਾ ਬਰਾਊਨ ਨਹੀਂ ਇਹਨੂੰ ਆਪਾਂ ਕਰਨਾ। ਇਹ ਜਿਹੜੀ Khichdi ਹੈ, ਇਹਦੇ ਵਿੱਚ ਹੋਰ ਕੋਈ ਵੀ ਮਸਾਲੇ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਸਿਰਫ ਇਹਦੇ ਵਿੱਚ ਨਮਕ ਹੀ ਐਡ ਹੁੰਦਾ। ਹੁਣ ਆਪਾਂ ਇਹਦੇ ਵਿੱਚ Khichdi ਐਡ ਕਰਾਂਗੇ।
ਲੋ ਜੀ, ਤੜਕੇ ਵਾਲੀ Khichdi ਵੀ ਆਪਣੀ ਬਣ ਕੇ ਤਿਆਰ ਹੈ। ਇਹ ਜਿਹੜੀ Khichdi ਹੈ, ਇਹਨੂੰ ਵੀ ਤੁਸੀਂ ਦੇਸੀ ਘਿਓ ਪਾ ਕੇ ਜਾਂ ਦਹੀਂ ਪਾ ਕੇ ਸਰਵ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਲੋ ਜੀ, ਦੋਨੇ ਤਰ੍ਹਾਂ ਦੀ Khichdi ਆਪਣੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਲੋ ਜੀ, ਮੋਠ ਬਾਜਰੇ ਦੀ Khichdi ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ Khichdi ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਮੋਠ ਬਾਜਰੇ ਦੀ Khichdi ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।